Malout ਵਾਸੀਆਂ ਨੂੰ ਰਾਮ ਕੁਮਾਰ ਦੇ ਵੱਲੋਂ ਇੱਕ ਵਾਰ ਫਿਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਇਸ ਵੇਲੇ ਮਲੋਟ ਦੇ ਵਿੱਚ ਇੱਕ ਨਵੇਂ ਰੈਸਟੋਰੈਂਟ ਦੀ ਸ਼ੁਰੂਆਤ ਹੋਈ ਹੈ, ਜਿਸ ਦੇ ਬਾਰੇ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਰੀ ਇਨਫੋਰਮੇਸ਼ਨ ਸਾਂਝੀ ਕਰਨ ਦੇ ਲਈ ਅਸੀਂ ਇੱਥੇ ਪਹੁੰਚੇ ਹਾਂ। ਸੋ ਮੈਂ ਦੱਸਣਾ ਚਾਹੁੰਦਾ ਕਿ ਮਲੋਟ ਦੇ ਵਿੱਚ ਇਹ ਰੈਸਟੋਰੈਂਟ ਬਣਿਆ ਹੈ, ਜਿਹੜਾ ਕਿ ਅਹ, ਨਵਾਂ ਰੈਸਟੋਰੈਂਟ ਬਣਿਆ ਹੈ। ਪਹਿਲਾਂ ਇਹ ਰੈਸਟੋਰੈਂਟ ਮਲੋਟ ਦੇ ਓਲਡ ਕੋਰਟ ਰੋਡ ਤੇ ਸੀ, ਜਿਸ ਦਾ ਨਾਮ ਹੈ ਸਨੈਕਰਸ। ਤਾਂ ਹੁਣ ਇਹ ਸ਼ਿਫਟ ਹੋ ਕੇ ਮਲੋਟ ਦੇ ਵਿੱਚ ਉਸੇ ਰੋਡ ਤੇ ਅੱਗੇ ਆ ਕੇ ਜੀਟੀਬੀ ਸਕੂਲ ਦੇ ਨੇੜੇ ਕਿਰਨ ਪਲਾਜ਼ਾ ਮਾਰਕੀਟ ਦੇ ਵਿੱਚ ਬਣਿਆ ਹੈ। ਜੇ ਆਪਾਂ ਗੱਲ ਕਰੀਏ, ਹੁਣ ਇਹ ਨਾ ਕੇਵਲ ਸਨੈਕਰਸ ਹੋ ਕੇ ਬੌਨਫਾਇਰ ਵੀ ਇਹਦੇ ਨਾਲ ਹੈ ਤੇ ਇੱਥੇ ਤੁਸੀਂ ਇਕੱਲਾ ਫਾਸਟ ਫੂਡ ਆਈਟਮਸ ਦੀ ਬਜਾਏ, ਰੈਸਟੋਰੈਂਟਸ ਦੀ ਆਈਟਮਸ ਦੀ ਬਜਾਏ, ਜਿੱਥੇ ਕਿ ਵੈਜ ਐਂਡ ਨਾਨ ਵੈਜ ਦੀਆਂ ਸਾਰੀਆਂ ਆਈਟਮ ਸਰਵ ਹੁੰਦੀਆਂ ਨੇ, ਨਾਲ ਤੁਸੀਂ ਹੁਣ ਇੱਥੇ ਫੂਡ ਵੀ ਲੈ ਸਕਦੇ ਹੋ, ਜਿਸ ਦੇ ਬਾਰੇ ਦੇ ਵਿੱਚ ਅਸੀਂ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਆਓ ਅਸੀਂ ਇੱਕ ਵਾਰ ਕੀ ਕੁਝ ਰੈਸਟੋਰੈਂਟ ਦੇ ਵਿੱਚ ਹੈ, ਉਸ ਦੇ ਬਾਰੇ ਦੇ ਵਿੱਚ ਗੱਲਬਾਤ ਕਰਨ ਲਈ ਇੱਥੋਂ ਦੇ ਓਨਰਸ ਨਾਲ ਗੱਲਬਾਤ ਕਰਦੇ ਹਾਂ। ਸੋ ਆਓ ਮਿਲਦੇ ਹਾਂ ਜੀ। ਸੋ ਆਓ ਹੁਣ ਓਨਰਸ ਨਾਲ ਗੱਲ ਕਰ ਲੈਂਦੇ ਹਾਂ। ਸਰ, ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਜੀ, ਅੱਜ ਨਵੇਂ ਰੈਸਟੋਰੈਂਟ ਦੀ ਨਵਾਂ ਜਗ੍ਹਾ ਤੇ ਤੁਸੀਂ ਜਿਹੜੀ ਆ ਉਹ ਓਪਨਿੰਗ ਕਰ ਲਈ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ।
ਤੁਸੀਂ ਇੱਥੇ ਪਧਾਰੇ, ਸਾਨੂੰ ਬਹੁਤ ਵਧੀਆ ਲੱਗਿਆ। ਤੁਸੀਂ ਕਵਰ ਕਰ ਰਹੇ ਹੋ, ਸਾਨੂੰ ਬਹੁਤ ਵਧੀਆ ਲੱਗਿਆ। ਸਾਡਾ ਇਹ ਕੰਮ ਪਹਿਲੇ ਕਰੀਬ ਕਰੀਬ ਢਾਈ ਸਾਲ ਪਹਿਲੇ ਹੀ ਅਸੀਂ ਸਨੈਕਰਸ ਦਾ ਕੰਮ ਕੀਤਾ ਸੀਗਾ। ਕੋਰਟ ਰੋਡ ਦੇ ਉੱਪਰ ਅਸੀਂ ਕੰਮ ਕੀਤਾ ਸੀਗਾ। ਉਸ 'ਚ ਸਾਨੂੰ ਲੋਕਾਂ ਦੀ ਕਾਫੀ ਫੀਡਬੈਕ ਮਿਲੀਆਂ, ਜਿਸ 'ਚ ਅਸੀਂ ਸਾਨੂੰ ਲੱਗਿਆ ਕਿ ਨੋਟਡ ਕੀਤਾ ਗਿਆ ਉਹਨਾਂ ਨੂੰ ਵੀ ਪਬਲਿਕ ਲਈ ਅਸੀਂ ਕੀ ਹੋਰ ਸੇਵਾ ਕਰ ਸਕਦੇ ਹਾਂ, ਜਿਹਦੇ ਕਰਕੇ ਲੋਕਾਂ 'ਚ ਡਿਮਾਂਡ ਆਈ ਵੀ ਸਾਨੂੰ ਫੂਡ ਲਈ ਥੋੜਾ ਜਿਹਾ ਇਸ਼ੂ ਹੈਗਾ ਇੱਥੇ, ਵਧੀਆ ਫੂਡ ਪ੍ਰੈਪਰੇਸ਼ਨ ਵਧੀਆ ਨਹੀਂ ਮਿਲ ਪਾਉਂਦੀ। ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਸ ਨੂੰ ਵੈਜ ਨੋਨ ਵੈਜ ਫੂਡ ਨਾਲ ਬੋਨ ਫਾਇਰ ਦੇ ਨਾਂ ਤੋਂ ਅਸੀਂ ਇਹ ਕੰਮ ਚਲਾਇਆ ਹੈ, ਲੋਕਾਂ ਦੀ ਡਿਮਾਂਡਸ ਨੂੰ ਦੇਖਦੇ ਹੋਏ। ਤੇ ਸਾਡੀ ਪਬਲਿਕ ਨੂੰ ਰਿਕਵੈਸਟ ਹੈ ਕਿ ਇੱਥੇ ਵਿਜ਼ਿਟ ਕਰਨ, ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਜੋ ਵੀ ਉਹਨਾਂ ਦੀ ਫੀਡਬੈਕ ਹੈ, ਕਾਈਂਡਲੀ ਸਾਨੂੰ ਪ੍ਰੋਵਾਈਡ ਕਰਵਾਓ। ਸਾਡੇ ਇੱਥੇ ਲੋਕਾਂ ਦੀ ਇੱਕ ਡਿਮਾਂਡ ਹੋਰ ਸੀਗੀ, ਜੋ ਚਾਹੁੰਦੇ ਸੀ ਇੱਥੇ ਗੈਦਰਿੰਗ ਦੀ, ਪਾਰਟੀ ਦੀ ਹਾਲ ਦੀ ਥੋੜੀ ਦਿੱਕਤ ਆ ਰਹੀ ਹੈ ਲੋਕਾਂ ਨੂੰ, ਹੈ ਘੱਟ ਹੈ, ਬਹੁਤ ਘੱਟ ਹੈ, ਲਿਮਟਿਡ ਹੈ। ਸੈਕਿੰਡ ਕੀ ਇੱਥੇ ਪਾਰਕਿੰਗ ਦਾ ਸਭ ਤੋਂ ਵੱਡਾ ਇਸ਼ੂ ਸੀਗਾ, ਜਿਹਦੇ ਕਰਕੇ ਸਾਨੂੰ ਪਿਛਲਾ ਸੈਟਅਪ ਛੱਡ ਕੇ ਅੱਗੇ ਸੈਟਅਪ ਲੈ ਕੇ ਆਉਣਾ ਪਿਆ ਡਿਊ ਟੂ ਪਾਰਕਿੰਗ, ਜੋ ਲੋਕਾਂ ਦੀ ਬਹੁਤ ਵੱਡੀ ਡਿਮਾਂਡ ਸੀਗੀ। ਪਹਿਲੇ ਸਾਡਾ ਸਨੈਕਰਸ ਹੁੰਦਾ ਸੀ ਬਾਜ਼ਾਰ ਦੇ ਅੰਦਰ ਜੀ, ਜਿਹਦੇ ਕਰਕੇ ਪਾਰਕਿੰਗ ਦਾ ਬਹੁਤ ਇਸ਼ੂ ਆ ਰਿਹਾ ਸੀ ਲੋਕਾਂ ਨੂੰ। ਸਾਨੂੰ ਲੋਕਾਂ ਨੇ ਬਹੁਤ ਡਿਮਾਂਡ ਕੀਤੀ ਵੀ ਸਾਨੂੰ ਪਾਰਕਿੰਗ ਵਾਲੀ ਜਗ੍ਹਾ ਤੇ ਲੈ ਕੇ ਜਾਓ ਤਾਂ ਕਿ ਸਾਡੀ ਪਾਰਟਸ ਪਾਰਟੀਆਂ ਵਧੀਆ ਚੱਲ ਸਕਣ ਸਾਡੀਆਂ। ਉਹਨਾਂ ਦੀ ਡਿਮਾਂਡ ਨੂੰ ਦੇਖਦੇ ਹੋਏ ਅਸੀਂ ਉੱਪਰ ਆਪਦੇ ਸਤਾਰਾਂ ਫਿੱਟ ਹਾਈਟ ਦਾ ਇੱਕ ਹਾਲ ਤਿਆਰ ਕੀਤਾ ਹੈ, ਜਿਹਦੇ ਵਿੱਚ ਤੁਸੀਂ ਆਪਣੀ meetings, office meetings, birthday party, engagement party ਤੁਸੀਂ ਬਹੁਤ ਅੱਛੇ ਤਰੀਕੇ ਨਾਲ ਕਰ ਸਕਦੇ ਹੋ, ਜਿਹਦੇ ਤੁਹਾਨੂੰ ਫੁੱਲ ਫੈਸਿਲਿਟੀ ਅਸੀਂ ਇੱਥੇ ਹੀ ਪ੍ਰੋਵਾਈਡ ਕਰਵਾਵਾਂਗੇ, like sound system, lighting system, ਖਾਣਾ ਅਵੇਲੇਬਲ ਹੈ, ਫਾਸਟ ਫੂਡ ਅਵੇਲੇਬਲ ਹੈ, ਹਰ ਤਰ੍ਹਾਂ ਦੀ ਸਰਵਿਸ ਤੁਹਾਨੂੰ ਇੱਥੇ ਮਿਲੇਗੀ।
ਬਹੁਤ ਵਧੀਆ ਪੈਕੇਜ ਤਿਆਰ ਕੀਤਾ ਗਿਆ ਕਿ ਤੁਹਾਡੇ ਡਿਮਾਂਡਸ ਨੂੰ ਦੇਖਦੇ ਹੋਏ। ਤਾਂ ਅਸੀਂ ਤੁਹਾਨੂੰ ਰਿਕੁਐਸਟ ਕਰਾਂਗੇ, ਆਪਣੀ ਜੋ ਤੁਸੀਂ ਸਾਨੂੰ ਫੀਡਬੈਕ ਦਿੱਤੀ ਸੀ, ਉਹਨੂੰ ਅਸੀਂ ਉਸ ਤੇ ਪੂਰਾ ਉਤਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਸਾਡੇ ਵੱਲੋਂ। ਕਾਈਂਡਲੀ ਵਿਜ਼ਿਟ ਕਰਕੇ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ।
ਜੀ Sir, thank you.
Thank.
ਸੋ ਆਪਾਂ ਇੱਕ ਤੁਹਾਡੇ ਮੈਨੂ ਦੇ ਵਿੱਚ ਕੀ ਕੁਝ ਆ, ਇਹ ਵੀ ਜਾਣਨਾ ਚਾਹਾਂਗੇ। ਸਰ, ਪਲੀਜ਼ ਤੁਸੀਂ ਦੱਸੋਗੇ? ਸਕਸ਼ਮ ਜੀ, ਪਹਿਲਾਂ ਤੁਹਾਨੂੰ ਮੁਬਾਰਕਾਂ ਜੀ, ਤੁਸੀਂ ਬਹੁਤ ਜਲਦੀ ਜਿਹੜਾ ਹੈਗਾ ਉਹ ਮੂਵ ਔਨ ਕੀਤਾ ਔਰ ਇਸ ਜਗ੍ਹਾ ਤੇ ਆਏ ਹੋ, ਔਰ ਜੋ ਫੀਡਬੈਕ ਰਹੇ ਆ malout ਵਾਸੀਆਂ ਦੇ, ਉਹਨਾਂ ਦੇ ਮੁਤਾਬਕ ਤੁਸੀਂ ਜਿਹੜਾ ਹੈਗਾ ਨਵੇਂ ਰੈਸਟੋਰੈਂਟ ਤੇ ਨਵੀਂ ਜਗ੍ਹਾ ਤੇ ਆ ਗਏ ਹੋ।
ਤੁਹਾਨੂੰ ਵੀ ਬਹੁਤ
ਮੁਬਾਰਕਾਂ ਜੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ ਹੈ ਸਰ।
ਜੀ, ਸੋ ਕੀ ਕੁਝ ਹੈ ਜੀ ਮੈਨੂ ਦੇ ਵਿੱਚ?
ਮੈਨੂ ਸਰ, ਵੈਜ ਔਰ ਨੋਨ ਵੈਜ ਦੋਨੋਂ ਸੈਪਰੇਟ ਚੀਜ਼ਾਂ ਸਰ। ਬਰਗਰਸ ਹੋ ਗਏ, ਸੈਲਡਸ ਹੋ ਗਏ, ਪਾਸਤਾ, ਸੈਂਡਵਿਚਸ, ਰੈਪਸ। ਜੇ ਕੋਈ ਐਕਸਟਰਾ ਜਿਵੇਂ K F C type ਆਪਾਂ ਚਿਕਨ ਅੱਜਕੱਲ੍ਹ ਬਹੁਤ ਚੱਲਦਾ ਹੈ, ਉਸ ਟਾਈਪ ਦਾ ਸਾਰੀ ਬਕਟਸ ਆਪਣੇ ਕੋਲ ਅਵੇਲੇਬਲ ਹੈ। ਪੀਜ਼ਾਜ਼ ਅਵੇਲੇਬਲ ਹੈ, ਜੋ ਕਿ ਅੱਜਕੱਲ੍ਹ ਬੱਚੇ ਬਹੁਤ ਜ਼ਿਆਦਾ ਪ੍ਰੈਫਰ ਕਰਦੇ ਆ ਖਾਣਾ, ਹਨਾ ਜੀ। ਜੇ ਆਪਾਂ ਡਰਿੰਕਸ ਚਾਹੀਏ, ਆਪਣੇ ਕੋਲ ਸ਼ੇਕਸ ਵੀ ਹੈ, ਆਪਣੇ ਕੋਲ ਮੋਜੀਟੋਸ ਵੀ ਹੈ। ਮੋਜੀਟੋਸ ਬਹੁਤ ਤਰ੍ਹਾਂ ਦੇ ਹੈ, ਘੱਟੋ ਘੱਟ ਸੱਤ ਤਰ੍ਹਾਂ ਦੇ ਮੋਜੀਟੋ ਹੈ, ਜਿਵੇਂ ਵਰਜਨ ਮੋਜੀਟੋ ਹੋ ਗਿਆ, ਕੁਕੰਬਰ ਹੋ ਗਿਆ, ਵਾਟਰਮੈਲਨ ਹੋ ਗਿਆ, ਗ੍ਰੀਨ ਐਪਲ ਐਂਡ ਐਕਸੈਟਰਾ। ਇਹਦੇ ਨਾਲ ਪਲੱਸ ਪੁਆਇੰਟ ਇਹ ਹੈ, ਆਪਣੇ ਕੋਲੇ ਬਰਾਊਨੀਜ਼ ਵੀ ਹੈ, ਬਰਾਊਨੀਜ਼ ਵਿਦ ਆਈਸਕ੍ਰੀਮਸ ਹੋ ਗਈ, ਬਰਾਊਨੀਜ਼ ਵਿਦ ਹੌਟ ਚਾਕਲੇਟਸ ਹੋ ਗਈ। ਇਹ ਚੀਜ਼ਾਂ ਵੀ ਇੱਥੇ ਅਵੇਲੇਬਲ ਕਰਾਈਆਂ ਗਈਆਂ ਸਰ। ਇਹ ਹੈਗਾ ਆਪਣਾ ਫਾਸਟ ਫੂਡ ਦਾ ਮੈਨੂ।
ਜੀ, ਫੂਡ ਦੇ ਵਿੱਚ ਕੀ ਕੁਝ ਹੈ ਜੀ?
ਜਸਟ ਫੂਡ ਦੇ ਵਿੱਚ ਫੂਡਸ ਫੂਡਸ ਦੇ ਵਿੱਚ ਆਪਣੇ ਕੋਲੇ ਲੰਚ ਐਂਡ ਬ੍ਰੇਕਫਾਸਟ the facilities ਹੈ ਸਰ, ਜਿਹਦੇ ਵਿੱਚ ਵੈਜ ਔਰ ਨੋਨ ਵੈਜ ਦੋਨੋਂ ਸੈਪਰੇਟ ਰੱਖੇ ਗਏ ਸਰ, ਜਿਹਦੇ ਵਿੱਚ ਤੁਹਾਨੂੰ ਲੰਚ ਕਿਸੇ ਵੀ ਤਰ੍ਹਾਂ ਦਾ ਵੈਜ ਔਰ ਨੋਨ ਵੈਜ ਜੋ ਤੁਸੀਂ ਪ੍ਰੈਫਰ ਕਰਦੇ ਹੋ, ਖਾਣਾ ਚਾਹੁੰਦੇ ਹੋ, ਉਹ ਮਿਲਦਾ, ਚਾਹੇ ਤੰਦੂਰੀ ਹੈ, ਚਾਹੇ ਫਰਾਈਡ ਹੈ, ਚਾਹੇ ਗ੍ਰੇਵੀ ਹੈ। ਹਰ ਤਰ੍ਹਾਂ ਦਾ ਤੁਹਾਨੂੰ ਇੱਥੇ ਲੰਚ ਔਰ ਡਿਨਰ ਮਿਲੂਗਾ ਹੀ ਮਿਲੂਗਾ।
ਜੀ, ਸੋ ਟਾਈਮਿੰਗ ਕੀ ਕੁਝ ਰਹਿਣਗੀਆਂ?
ਹਾਂਜੀ।
ਰੈਸਟੋਰੈਂਟ ਕਿੰਨੇ ਵਜੇ ਓਪਨ ਹੁੰਦਾ ਹੈ? ਕੀ ਮੋਬਾਈਲ ਨੰਬਰਸ ਵਗੈਰਾ ਨੇ ਆਪਣੇ? ਇਹ ਕੀ ਇੱਕ ਖਾਸ ਡਿਮਾਂਡ ਰਹਿੰਦੀ ਹੈ ਕਿ ਹੋਮ ਡਿਲੀਵਰੀ ਦੀ ਡਿਮਾਂਡ ਰਹਿੰਦੀ ਹੈ? ਇਸ ਤਰ੍ਹਾਂ ਦੀਆਂ ਆਪਸ਼ਨਸ ਤੁਸੀਂ ਨਾਲ ਲੈ ਕੇ ਚੱਲੇ ਹੋ?
ਹੋਮ ਡਿਲੀਵਰੀ ਸਰ, ਸਭ ਤੋਂ ਵੱਡਾ ਇਸ਼ੂ ਆਉਂਦਾ malout 'ਚ ਵੀ ਹੋਮ ਡਿਲੀਵਰੀ ਬਹੁਤ ਘੱਟ ਰੈਸਟੋਰੈਂਟਸ ਹੈ ਜਿਹੜੇ ਆਪ ਅਵੇਲੇਬਲ ਕਰਾਉਂਦੇ ਆ, ਬਟ ਸਾਡੇ ਇੱਥੇ ਹੈ ਵਿਦ ਇਨ ਸਿਟੀ 'ਚ ਅਸੀਂ ਤਿੰਨ ਸੌ ਦਾ ਮਿਨੀਮਮ ਆਰਡਰ ਹੋਵੇ ਤਾਂ ਅਸੀਂ ਵਿਦ ਇਨ ਸਿਟੀ 'ਚ ਅਸੀਂ ਜ਼ਰੂਰ ਆਰਡਰ ਕਰਾਂਗੇ, ਫ੍ਰੀ ਆਫ ਕੋਸਟ ਕਰਾਂਗੇ ਡਿਲੀਵਰੀ, ਉਹ ਤੁਹਾਡੇ ਘਰ ਤੱਕ ਪਹੁੰਚੇਗੀ।
ਜੀ, ਐਂਡ ਇਸ ਤੋਂ ਇਲਾਵਾ ਅ, ਅਗਰ ਆਪਾਂ ਗੱਲ ਕਰ ਲਈਏ ਤਾਂ ਤੁਹਾਡੇ ਕੀ ਮੋਬਾਈਲ ਨੰਬਰਸ ਨੇ, ਕਿ ਤੁਸੀਂ ਉਹ ਮੋਬਾਈਲ ਨੰਬਰਸ ਜਿਹੜਾ ਅ, ਕਰਨਾ ਚਾਹੋਗੇ ਅ, ਜਨਤਾ ਦੇ ਨਾਲ ਸ਼ੇਅਰ?
ਹਾਂਜੀ ਸਰ। ਹਾਂਜੀ ਹਾਂਜੀ। ਸਾਡਾ ਕੰਟੈਕਟ ਹੈ ਸਰ ਸੱਤ ਅੱਠ ਇੱਕ ਚਾਰ ਸੱਤ ਦੋ ਜ਼ੀਰੋ ਦੋ ਦੋ ਛੇ ਤੇ ਇਹ ਹੈਗਾ ਗ੍ਰੀਨ ਵੈਲੀ ਰੋਡ ਤੇ ਜੀਟੀਬੀ ਸਕੂਲ ਦੇ ਜਸਟ ਨਾਲ ਸਨੈਕਰਸ ਐਂਡ ਬਾਰਬੀਕਿਊ, ਦੋ ਰੈਸਟੋਰੈਂਟਸ ਉੱਪਰ ਨੀਚੇ। ਤੁਸੀਂ ਪਲੀਜ਼ ਜ਼ਰੂਰ ਵਿਜ਼ਿਟ ਕਰੋ।
ਜੀ, ਸੋ ਆਪਾਂ ਜਿਹੜਾ ਇਹ ਗੱਲ ਜ਼ਰੂਰ ਜਾਣਨਾ ਚਾਹਾਂਗੇ, ਕਿਵੇਂ ਤੁਸੀਂ ਜਿਹੜਾ ਸੀ ਉਹ ਸ਼ੁਰੂਆਤ ਕੀਤੀ ਆ, ਹੁਣ ਤੁਸੀਂ ਇਸ ਅ, ਜਿਹੜਾ ਨਵੇਂ ਵਿਜ਼ਨ ਦੇ ਨਾਲ ਤੁਸੀਂ ਨਵੀਂ ਜਗ੍ਹਾ ਤੇ ਆਏ ਹੋ, ਸੋ ਕੀ ਕਹਿ ਰਹੇ ਹੋ malout ਵਾਸੀਆਂ ਨੂੰ?
ਸਰ, ਅੱਜ ਤੋਂ ਦੋ ਸਾਲ ਪਹਿਲਾਂ ਸਾਡੇ ਕੋਲ ਸਨੈਕਰਸ ਸੀਗਾ ਓਲਡ ਕੋਰਟ ਰੋਡ ਤੇ ਬੀਐਸਐਨਐਲ ਐਕਸਚੇਂਜ ਦੇ ਨਾਲ। ਉੱਥੇ ਜਿਹੜੀ ਅਸੀਂ ਪ੍ਰੋਬਲਮਸ ਫੇਸ ਕੀਤੀਆਂ ਪਾਰਕਿੰਗ ਦੀ, ਜਿਸ ਜਿਵੇਂ ਕਿ ਫੂਡ ਫੈਸਿਲਿਟੀਜ਼ malout 'ਚ ਬਹੁਤ ਘੱਟ ਹੈ, ਲੋਕੀ ਲੋਕਾਂ ਨੂੰ ਕੁਆਲਿਟੀ ਨਹੀਂ ਮਿਲਦੀ ਜਿਹੜੀ ਜਿਹੜੇ ਉਹ ਡਿਮਾਂਡ ਕਰਦੇ ਆ।
ਖਾਸ ਕਰਕੇ ਫੈਮਲੀਜ਼ ਨੂੰ ਦਿੱਕਤ ਆਉਂਦੀ ਹੈ, ਕਿਉਂਕਿ ਅਗਰ ਆਪਾਂ ਨਾਨ ਵੈਜ ਜੇ ਆਪਾਂ ਕਾਊਂਟ ਕਰੀਏ ਤਾਂ ਇਸ ਤਰ੍ਹਾਂ ਦੇ ਰੈਸਟੋਰੈਂਟਸ ਆ ਜਿੱਥੇ ਫੈਮਲੀਜ਼ ਜਾਣ ਤੋਂ ਗੁਰੇਜ਼ ਕਰਦੀਆਂ, ਬਟ ਇਹ ਫੈਮਿਲੀ ਵੀ ਇੱਥੇ ਆ ਸਕਦੀਆਂ, ਭਾਵੇਂ ਉਹਨਾਂ ਨੂੰ ਨਾਨ ਵੈਜ ਵੀ ਚਾਹੀਦਾ ਹੋਏ ਤਾਂ ਇੱਕ ਰੈਸਟੋਰੈਂਟ ਦਾ ਨਾਲ ਟੇਸਟ ਹੈ, ਤਾਂ ਉਸ ਤਰ੍ਹਾਂ ਨਾਲ ਭਾਵੇਂ ਉਹ ਰੈਸਟੋਰੈਂਟ ਫੂਡ ਆਈਟਮਸ ਲੈ ਸਕਦੇ ਆ, ਫਾਸਟ ਫੂਡ ਲੈ ਸਕਦੇ ਆ ਔਰ ਫੂਡ ਆਈਟਮਸ ਵੀ ਲੈ ਸਕਦੇ ਆ, ਵੈਜ ਨਾਨ ਵੈਜ ਸਭ ਕੁਝ ਅਵੇਲੇਬਲ ਹੈ।
ਹਾਂਜੀ ਹਾਂਜੀ ਸਰ, ਸਭ ਕੁਝ ਅਵੇਲੇਬਲ ਹੈ ਜ਼ਰੂਰ, ਜੋ ਫੈਮਿਲੀ ਡਿਮਾਂਡ ਕਰਦੀ ਹੈ ਸਭ ਅਵੇਲੇਬਲ ਹੈ।
ਜੀ ਜੀ।
ਹਾਂਜੀ।
ਸੋ ਕੀ ਕੁਝ ਹੋਰ ਦਿੱਕਤਾਂ ਤੁਹਾਨੂੰ ਉੱਧਰ ਪੇਸ਼ ਆਉਂਦੀਆਂ ਸੀ, ਇੱਥੇ ਤੁਸੀਂ ਉਹਨਾਂ ਨੂੰ ਸਹੀ ਕੀਤਾ ਹੈ ਔਰ ਹੁਣ ਕੀ ਕਹਿ ਰਹੇ ਹੋ malout ਵਾਲਿਆਂ ਨੂੰ?
ਮੈਂ malout ਵਾਲਿਆਂ ਨੂੰ ਸਰ ਇਹ ਕਹੂੰਗਾ, ਜਿਹੜੀ ਵੀ ਚਲੋ ਉੱਥੇ ਦਿੱਕਤਾਂ ਆਈਆਂ, ਇੱਥੇ ਉਹ ਨਹੀਂ ਆਉਣਗੀਆਂ। ਅਸੀਂ ਉਹਨੂੰ ਬਹੁਤ ਓਵਰਕਮ ਕੀਤਾ ਹੈ। ਇੱਕ ਵਾਰ ਜ਼ਰੂਰ ਪਲੀਜ਼ ਆ ਕੇ ਵਿਜ਼ਿਟ ਕਰੋ ਤਾਂ ਸਾਨੂੰ ਸਰਵਿਸ ਦਾ ਮੌਕਾ ਦਿਓ।
ਸੋ ਜਿਸ ਤਰ੍ਹਾਂ ਕਿ ਅਸੀਂ ਪਹਿਲਾਂ ਦੱਸ ਚੁੱਕੇ ਹਾਂ ਕਿ malout ਦੇ ਵਿੱਚ ਨਵੀਂ ਜਗ੍ਹਾ ਤੇ ਸਨੈਕਰਸ ਨੇ ਮੂਵ ਕੀਤਾ ਹੈ, ਕਿਉਂ ਜੋ ਇਹਨਾਂ ਨੇ ਨਾਲ ਹੁਣ ਫੂਡ ਨੂੰ ਵੀ ਸ਼ੁਰੂ ਕੀਤਾ ਹੈ। ਰੈਸਟੋਰੈਂਟ ਆਈਟਮਸ ਦੇ ਨਾਲ ਜੋ ਤੁਸੀਂ ਅਹ, ਤੁਸੀਂ ਹੁਣ ਫੂਡ ਵੀ ਲੈ ਸਕਦੇ ਹੋ। ਇਹ ਇੱਕ ਫੈਮਿਲੀ ਹਾਲ ਹੈ, ਜਿਸ ਤਰ੍ਹਾਂ ਕਿ ਤੁਸੀਂ ਇੱਥੇ ਆ ਸਕਦੇ ਹੋ। ਨਾਲ ਇੱਥੇ ਵੈਜ ਔਰ ਨਾਨ ਵੈਜ ਦੀਆਂ ਸਭ ਆਈਟਮਸ ਜਿਹੜੇ ਜੇਕਰ ਤੁਸੀਂ ਲਾਈਕ ਕਰਦੇ ਹੋ ਤੇ ਇੱਕ ਫੈਮਿਲੀ ਨੂੰ ਤੁਸੀਂ ਇੱਥੇ ਲਿਆ ਸਕਦੇ ਹੋ। ਬਹੁਤ ਅੱਛਾ ਇੱਥੇ ਵਾਤਾਵਰਨ ਹੈ ਔਰ ਨਾਲ ਨਾਲ ਜਿਹੜਾ ਹੈਗਾ ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦੀ, ਜੇਕਰ ਤੁਸੀਂ ਅਹ, ਚਾਹੁੰਦੇ ਹੋ, ਜੇ ਤੁਸੀਂ ਕਿਟੀ ਸਰਵਿਸ ਚਾਹੁੰਦੇ ਹੋ, ਜੇ ਤੁਸੀਂ ਕੋਈ ਵਿਆਹ, ਮੈਰਿਜ ਪਾਰਟੀਜ਼, ਕੋਈ ਆਫਿਸ ਮੀਟਿੰਗ ਤੁਸੀਂ ਚਾਹੁੰਦੇ ਹੋ ਤਾਂ ਇੱਥੇ ਉਹਨਾਂ ਕੋਲ ਹਾਲ ਵੀ ਅਵੇਲੇਬਲ ਹੈ। ਸੋ ਫਿਲਹਾਲ ਮੈਨੂੰ ਇਜਾਜ਼ਤ, ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ। ਧੰਨਵਾਦ।